ਹਾਂ ਬਈ, ਕਿਵੇਂ ਪੰਜਾਬੀਓ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਇੱਕ ਵੀਡੀਓ ਬਹੁਤ ਸ਼ੇਅਰ ਕਰਨ ਨੂੰ ਦਿਲ ਕੀਤਾ ਕਿਉਂਕਿ ਬਹੁਤ ਵਧੀਆ ਉਹ ਅੱਜ ਦੇ ਹਾਲਾਤਾਂ ਤੇ ਬਹੁਤ ਬਿਲਕੁਲ ਫਿੱਟ ਬੈਠਦੀ ਆ। ਬਹੁਤ ਸੱਚੀਆਂ ਔਰ ਕੌੜੀਆਂ ਗੱਲਾਂ ਵਾ, ਕੌੜੀਆਂ ਤਾਂ ਲੱਗਣਗੀਆਂ, ਜਿਹੜੀਆਂ ਸੱਚੀਆਂ ਹੁੰਦੀਆਂ ਕੌੜੀਆਂ ਤਾਂ ਲੱਗਦੀਆਂ ਹੀ ਆ। ਔਰ ਤੁਹਾਨੂੰ ਇੱਕ ਗੱਲ ਮੈਂ ਕਹਿਦਾ ਕਿ ਅੱਜ ਜੋ ਭਾਨੇ ਸਿੱਧੂ ਦੇ ਹੱਕ 'ਚ ਖੜੇ ਆ, ਜ਼ਿਆਦਾਤਰ ਦੇਖਿਓ ਕਿ ਉਹੀ ਆ ਜਿਹੜੇ ਦੀਪ ਸਿੱਧੂ ਦੇ ਖਿਲਾਫ ਖੜੇ ਸੀ, ਜਿਨ੍ਹਾਂ ਨੇ ਦੀਪ ਸਿੱਧੂ ਨੂੰ ਗਦਾਰੀ ਦਾ ਤਗਮਾ ਦਿੱਤਾ ਸੀ, ਜਿਨ੍ਹਾਂ ਨੇ ਲੈਟਰ ਬਕਾਇਦਾ ਕੱਢਿਆ ਸੀ, ਉਹ ਸਾਰੇ ਅੱਜ ਭਾਨੇ ਸਿੱਧੂ ਦੇ ਹੱਕ 'ਚ ਖੜੇ। ਭਾਨੇ ਤੇ ਮੈਂ ਖਿਲਾਫ ਨਹੀਂ ਆ ਬੇਸ਼ੱਕ, ਹਾਲਾਂਕਿ ਉਸਨੇ ਕੋਈ ਸਿੱਖ ਕੌਮ ਦੇ ਲਈ ਨਹੀਂ ਕੀਤਾ, ਉਹ ਆਪਦੇ ਲਈ ਕੀਤਾ ਵਾ ਜੋ ਵੀ ਕੀਤਾ ਵਾ। ਐਵੇਂ ਕਹਿਣਾ ਕਿ ਲੋਕਾਂ ਲਈ ਕੀਤਾ, ਆਪਦੇ ਲਈ ਕਰਨ ਡਿਆ ਸੀ, ਪਰ ਉਹ ਜੋ ਵੀ ਕਰਨ ਡਿਆ ਠੀਕ ਹੈ। ਹਾਲਾਂਕਿ ਉਹਦੇ ਤੇ ਇਲਜ਼ਾਮ ਇੱਕ ਲੜਕੀ ਨੇ ਲਗਾਏ ਆ, ਉਹ ਵੀ ਤੁਹਾਨੂੰ ਵੀਡੀਓ ਤੁਸੀਂ ਦੇਖ ਲਈ ਹੋਣੀ ਹੈ। ਸ਼ਰੇਆਮ ਉਹਨੇ ਕਿਹਾ ਕਿ ਇਹਨੇ ਕਤਲ ਕਰਵਾ ਕੇ ਆਪਦੇ ਜੀਜੇ ਨੂੰ ਫਸਾ ਕੇ ਉਸ ਪੈਲੀ ਤੇ ਆਪਣਾ ਨਜਾਇਜ਼ ਕਬਜ਼ਾ ਕੀਤਾ ਹੋਇਆ ਔਰ ਹੋਰ ਵੀ ਕਈ ਕੁਛ। ਤੇ ਚਲੋ ਉਹ ਇੱਕ ਅਲੱਗਾ ਗੱਲ ਹੈ, ਪਰ ਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆ, ਸੌ ਪਰਸੈਂਟ ਸੱਚ ਹੈ। ਉਹੀ ਲੋਕ ਅੱਜ ਖੜੇ ਆ ਜਿਹੜੇ ਕੇਸਰੀ ਨੂੰ ਕਹਿੰਦੇ ਸੀ ਕਿ ਉਤਾਰ ਦਿਓ, ਜਿਹੜੇ ਕਹਿੰਦੇ ਸੀ ਕਿ ਨਿਹੰਗਾਂ ਨੂੰ ਚਲੇ ਜਾਓ, ਜਿਹੜੇ ਕਹਿੰਦੇ ਸੀ ਕਿ ਦੀਪ ਗਦਾਰ ਹੈ। ਤੇ ਹਾਲਾਂਕਿ ਲੱਖੇ ਸਿਧਾਣੇ ਨੂੰ ਮੈਂ ਮਾੜਾ ਤਾਂ ਨਹੀਂ ਕਹਿੰਦਾ, ਪਰ ਲੱਖੇ ਸਿਧਾਣੇ ਨੇ ਵੀ ਅੱਜ ਦੀਪ ਨੂੰ ਬੁਰਾ ਭਲਾ ਹੀ ਕਿਹਾ ਸੀ, ਉਹਦੇ ਨਾਲ ਨਹੀਂ ਖੜਿਆ ਸੀ ਔਰ ਇਹਨਾਂ ਕਾਮਰੇਡਾਂ ਦੇ ਨਾਲ ਸਮਝੌਤਾ ਕਰਕੇ ਉਹ ਉਸ ਕੇਸ ਚੋਂ ਨਿਕਲਿਆ ਸੀ। ਠੀਕ ਹੈ, ਇਸ ਕਰਕੇ ਵਿਸ਼ਵਾਸ ਲਾਇਕ ਕੌਣ ਹੈ ਇਹ ਤੁਸੀਂ ਆਪ ਸੋਚ ਲਿਓ। ਆਓ ਆਪਾਂ ਵੀਡੀਓ ਪਹਿਲਾਂ ਸੁਣ ਲਈਏ।
ਪਰਮਾਤਮਾ ਜਾਣਦਾ, ਰੱਬ ਜਾਣਦਾ, ਜਾਂ ਤੁਸੀਂ ਫੈਸਲਾ ਕਰਨਾ ਹੈ ਕਿ ਮੈਂ ਗਲਤ ਹਾਂ ਜਾਂ ਸਹੀ ਹਾਂ। ਦੋ ਗੱਲਾਂ। ਦੀਪ ਸਿੱਧੂ ਕਹਿੰਦਾ ਸੀ ਜਦੋਂ ਕਿਸਾਨ ਅੰਦੋਲਨ ਹੋਇਆ ਦਿੱਲੀ, ਤੁਸੀਂ ਸਭ ਜਾਣੀ ਜਾਣੋ, ਹੁਣ ਇਹ ਕੋਈ ਪੁਰਾਣਾ ਇਤਿਹਾਸ ਤਾਂ ਹੈ ਨਹੀਂ। ਦੀਪ ਸਿੱਧੂ ਕਹਿੰਦਾ ਸੀ ਕਿ ਤੁਹਾਡਾ ਕੁਝ ਨਹੀਂ ਹੋਣਾ, ਤੁਹਾਨੂੰ ਵਾਪਸ ਦਿੱਲੀ ਫੇਰ ਆਉਣਾ ਪੈਣਾ, ਉਹਦੇ ਨਾਲੋਂ ਬਿਹਤਰ ਆ ਤੁਸੀਂ ਇੱਥੋਂ ਫੈਸਲੇ ਕਰਾ ਕੇ ਉੱਠੋ। ਸੱਤ ਸੌ ਅੱਠ ਸੌ ਬੰਦਾ ਤੁਸੀਂ ਮਰਵਾ ਲਿਆ ਤੇ ਕਰੋੜਾਂ ਰੁਪਏ ਦੀ ਸੰਪਤੀ ਤੁਸੀਂ ਅੜਾਤੀ। ਇੱਥੇ ਅਸੀਂ ਸਾਲੀਆਂ ਡਬਲ ਡਬਲ ਸ਼ਿਫਟਾਂ ਲਾਈਆਂ, ਸੱਠ ਸਾਲ ਦੀ ਉਮਰ ਆ, ਮੈਂ ਡਬਲ ਸ਼ਿਫਟ ਲਾਉਂਦਾ ਰਿਹਾ ਉਸ ਟਾਈਮ ਦੇ ਵਿੱਚ। ਮੈਂ ਨਹੀਂ ਇਕੱਲਾ ਲਾਉਂਦਾ ਰਿਹਾ, ਮੈਂ ਤੁਹਾਡੇ ਸਾਹਮਣੇ ਹਜ਼ਾਰਾਂ ਨਹੀਂ ਲੱਖਾਂ ਬੰਦੇ ਖੜੇ ਕਰ ਸਕਦਾ ਜਿਹੜੇ ਡਬਲ ਸ਼ਿਫਟਾਂ ਲਾਉਂਦੇ ਰਹੇ ਆ ਉਹ ਅੰਦੋਲਨ ਦੇ ਵਿੱਚ ਪੈਸੇ ਭੇਜਣ ਲਈ। ਤੇ ਜਿਹੜੀਆਂ ਇਹਨਾਂ ਨੇ ਜੇਬਾਂ ਭਰੀਆਂ, ਜਿਹੜਾ ਖੂੰਡੇ ਜੇ ਵਾਲਾ ਤੁਰਿਆ ਫਿਰਦਾ, ਉਹ ਭੱਠੇ ਬਣਾਈ ਬੈਠਾ, ਪਤਾ ਨਹੀਂ ਕੀ ਕੁਛ ਬਣਾਈ ਬੈਠਾ, ਇੱਕ ਕਿੱਲਾ ਜ਼ਮੀਨ ਸੀ, ਪਤਾ ਨਹੀਂ ਕਿੰਨੀ ਜ਼ਮੀਨ ਬਣਾਈ ਬੈਠਾ। ਸਾਡੇ ਲੋਕਾਂ ਨੂੰ ਅਕਲ ਕਦੋਂ ਆਉਣੀ ਆ ਯਾਰ? ਮੈਨੂੰ ਬੜਾ ਗੁੱਸਾ ਆਉਂਦਾ ਇਹਨਾਂ ਗੱਲਾਂ ਤੇ। ਦੀਪ ਸਿੱਧੂ ਇਹਨਾਂ ਨੂੰ ਪਿੱਟ ਕੇ ਮਰ ਗਿਆ ਕਿ ਤੁਹਾਨੂੰ ਦੁਬਾਰੇ ਆਉਣਾ ਪਊਗਾ, ਉਹਦੀ ਇੱਕ ਨਹੀਂ ਸੁਣੀ। ਉਹਨੂੰ ਗਦਾਰ, ਜਦ ਤੱਕ ਉਹ ਬੰਦਾ ਦੁਨੀਆ ਤੋਂ ਨਹੀਂ ਚਲਾ ਗਿਆ ਉਦੋਂ ਤੱਕ ਉਹਨੂੰ ਗਦਾਰੀ ਦੇ ਸਰਟੀਫਿਕੇਟ ਦੇਈ ਗਏ।
ਇਹਨਾਂ ਨੂੰ ਅੰਮ੍ਰਿਤਪਾਲ ਦੀ ਗੱਲ ਕਰਨ ਤੋਂ ਵੀ ਦਿੱਕਤ ਹੋਈ ਸੀ ਸਟੇਜ ਤੋਂ।
ਆਹੀ ਲੱਖਾ ਸਿਧਾਣਾ, ਮੈਂ ਕਿਸੇ ਦੇ ਖਿਲਾਫ ਨਹੀਂ ਹੈਗਾ, ਨਾ ਲੱਖੇ ਦੇ ਨਾ ਕਿਸੇ ਹੋਰ ਦੇ, ਪਰ ਜੋ ਸੱਚਾਈ ਹੈ, ਜੋ ਸੱਚ ਹੈ, ਉਹ ਤਾਂ ਸੱਚ ਹੈ।
ਜੇ ਲੱਖਾ ਉਸ ਟਾਈਮ ਦੀਪ ਦੇ ਨਾਲ ਹਿੱਕ ਤਾਣ ਕੇ ਖੜ ਜਾਂਦਾ, ਇਹ ਦੋ ਬੰਦੇ, ਸਿਰਫ ਦੋ ਬੰਦੇ, ਦੀਪ ਸਿੱਧੂ ਤੇ ਲੱਖਾ ਸਿਧਾਣਾ, ਬੱਤੀ ਕੀ ਬੱਤੀ ਹਜ਼ਾਰ ਜਥੇਬੰਦੀਆਂ ਤੋਂ ਉੱਪਰ ਸੀ ਦੋਨੇ ਬੰਦੇ। ਸਾਰੀ ਸੰਗਤ ਇਹਨਾਂ ਦੇ ਨਾਲ ਸੀ, ਸਾਰਾ ਮੋਰਚਾ ਇਹਨਾਂ ਦੇ ਦੋਨਾਂ ਦੇ ਨਾਲ ਸੀ, ਸਾਰਾ ਇੱਥੇ ਬਾਹਰ ਬੈਠਾ ਜਿੰਨਾ ਡਾਇਸਪੋਰਾ, ਸਾਰੇ ਬਾਹਰਲੇ ਲੋਕ ਇਹਨਾਂ ਦੇ ਨਾਲ ਸੀ, ਦੀਪ ਸਿੱਧੂ ਦੇ, ਲੱਖਾ ਸਿਧਾਣਾ ਦੇ। ਲੇਕਿਨ ਇਹਨਾਂ ਨੇ ਇੱਕ ਨਹੀਂ ਸੁਣੀ ਉਸ ਦਰਵੇਸ਼ ਆਦਮੀ ਦੀ। ਉਸ ਦਰਵੇਸ਼ ਆਦਮੀ ਨੂੰ ਬਦਨਾਮ ਕੀਤਾ। ਇਹੀ ਲੱਖਾ ਸਿਧਾਣਾ ਅੰਦਰ ਖਾਤੇ ਸਮਝੌਤਾ ਕਰਕੇ ਕਾਮਰੇਡਾਂ ਦੇ ਨਾਲ ਤੇ ਕਾਮਰੇਡਾਂ ਦੇ ਵਿੱਚ ਫੇਰ ਜਾ ਕੇ ਰਲ ਗਿਆ। ਇੱਕ ਗੱਲ ਮੇਰੀ ਨੋਟ ਕਰ ਲਓ, ਹੋ ਸਕਦਾ ਬਹੁਤ ਬੰਦਿਆਂ ਨੂੰ ਬੁਰੀ ਲੱਗੇ ਇਹ, ਜੇ ਪੰਜਾਬ ਦਾ ਕੋਈ ਭਲਾ ਹੋ ਸਕਦਾ ਹੈ, ਜੇ ਕੁਝ ਪੰਜਾਬ ਦਾ ਹੋ ਸਕਦਾ, ਉਹ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਹੋ ਸਕਦਾ, ਕਿਸੇ ਲਾਲ ਲੀਰ ਦੇ ਝੰਡੇ ਥੱਲੇ ਕੁਝ ਨਹੀਂ ਹੋ ਸਕਦਾ ਪੰਜਾਬ ਦਾ। ਮੈਂ ਮੈਥੋਂ ਤੁਸੀਂ ਲਿਖ ਕੇ ਲੈ ਲਓ ਇਹ ਗੱਲ, ਜਾਂ ਤੁਸੀਂ ਕਰਕੇ ਦਿਖਾ ਦਿਓ। ਮੈਨੂੰ ਗੁੱਸਾ ਕਿਉਂ ਆਇਆ? ਗੁੱਸਾ ਮੈਨੂੰ ਇਹ ਆਇਆ, ਕੱਲ ਸਟੇਜ ਤੇ ਮੈਂ ਉਹਨਾਂ ਦੀ ਸਾਰਿਆਂ ਦੀਆਂ ਸਪੀਚਾਂ ਸੁਣੀਆਂ ਜੋ ਵੀ ਉੱਥੇ ਬੋਲ ਰਹੇ ਸੀ। ਉਹਦੇ ਵਿੱਚ ਅੰਮ੍ਰਿਤਪਾਲ ਦਾ ਨਾਂ ਆਇਆ ਤਾਂ ਇਹਨਾਂ ਨੂੰ ਇੰਨੀਆਂ ਮਿਰਚਾਂ ਲੱਗੀਆਂ ਉੱਥੇ ਲਾਲ ਲੀਰਾਂ ਜਿਹੜੀਆਂ ਆਸੇ-ਪਾਸੇ ਬੈਠੀਆਂ ਸੀਗੀਆਂ, ਜਿਨ੍ਹਾਂ ਦਾ ਕੰਮ ਹੀ ਇਹ ਆ ਲੋਕਾਂ ਨੂੰ ਗੁੰਮਰਾਹ ਕਰਨਾ, ਲੋਕਾਂ ਨੂੰ ਗੁੰਮਰਾਹ ਕਰਕੇ ਇਹ ਸਾਲੇ ਬੀੜੀਆਂ ਪੀਣੇ, ਇਹਨਾਂ ਨੇ ਪੈਸੇ ਇਕੱਠੇ ਕਰਨੇ, ਪੈਸੇ ਆਪਣੀਆਂ ਜੇਬਾਂ ਭਰਨੀਆਂ ਤੇ ਲੋਕਾਂ ਨੂੰ ਗੁੰਮਰਾਹ ਕਰ ਦੇਣਾ। ਜੋ ਇਹ ਸਰੇਆਮ ਤੁਹਾਨੂੰ, ਤੁਸੀਂ ਮੰਨੋ ਨਾ ਮੰਨੋ, ਤੁਸੀਂ ਇਸ ਗੱਲ ਨੂੰ ਐਕਸੈਪਟ ਕਰੋ ਨਾ ਕਰੋ, ਲੇਕਿਨ ਇੱਕ ਸੌ ਇੱਕ ਪਰਸੈਂਟ ਕੀ ਮੈਂ ਹਜ਼ਾਰ ਪਰਸੈਂਟ ਕਰਾਂ ਕਿ ਤੁਹਾਨੂੰ ਗੁੰਮਰਾਹ ਕਰਕੇ ਆਏ ਆ ਦਿੱਲੀ ਮੋਰਚੇ 'ਚ। ਤੇਰਾਂ ਮਹੀਨੇ ਬੈਠੇ ਰਹੇ ਸੀ ਉੱਥੇ, ਤੇਰਾਂ ਦਿਨ ਹੋਰ ਬੈਠ ਜਾਂਦੇ, ਉੱਥੋਂ ਲਿਖਤੀ ਸਮਝੌਤਾ ਸਾਰਾ ਕੁਝ ਕਰਕੇ ਮੁੜਦੇ। ਹੁਣ ਇਹਨਾਂ ਨੂੰ ਦੁਬਾਰਾ ਉੱਥੇ ਭੌਂਕਣ ਜਾਣਾ ਨਾ ਪੈਂਦਾ। ਹੁਣ ਦੇਖਦੇ ਇਹਨਾਂ ਨਾਲ ਕਿੰਨੀ ਕੁ ਜਨਤਾ ਤੁਰਦੀ ਹੈ ਔਰ ਕਿੰਨੇ ਕੇ ਅਸੀਂ ਬਾਹਰਲੇ ਇਹਨਾਂ ਨੂੰ ਨੋਟ ਭੇਜਦੇ ਹਾਂ, ਪਤਾ ਲੱਗੂ ਜਾਓ ਉੱਥੇ। ਪਹਿਲੀ ਗੱਲ ਤਾਂ ਇਹ ਜਾਂਦੇ ਹੀ ਨਹੀਂ, ਇਹਨਾਂ ਨੂੰ ਲੈ ਕੇ ਜਾਣ ਵਾਲਾ ਹੀ ਦੀਪ ਸਿੱਧੂ ਸੀ। ਸਭ ਤੋਂ ਪਹਿਲਾਂ ਸ਼ੰਭੂ ਮੋਰਚੇ ਤੋਂ ਦੀਪ ਸਿੱਧੂ ਹੁਣੀ ਤੁਰਿਆ ਤਾਂ ਇਹ ਦਿੱਲੀ ਪਹੁੰਚੇ ਨੇ। ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤ ਪਤਾ ਇਸ ਚੀਜ਼ ਦਾ। ਹੁਣ ਜਿਹੜਾ ਕੱਲ ਸਟੇਜ ਤੇ ਹੋਇਆ ਤੇ ਉੱਥੇ ਉਹ ਬੋਲਣ ਲੱਗਿਆ ਆਪਣਾ ਬਲਦੇਵ ਸਿਰਸਾ, ਅੰਮ੍ਰਿਤਪਾਲ ਦਾ ਨਾਂ ਆਇਆ ਤਾਂ ਲਾਲ ਲੀਰਾਂ ਨੂੰ ਉਸੇ ਟਾਈਮ ਅੱਗ ਲੱਗ ਗਈ। ਉਹ ਦੀ ਸੁਖ ਜਗਰਾਉਂ ਨੂੰ ਕਹਿੰਦੇ ਵੀ ਨਾਂ ਨਹੀਂ ਲੈਣਾ ਕਿਸੇ ਦਾ। ਦੱਸੋ।
ਇਹ ਭਾਨਾ ਸਿੱਧੂ ਦਾ ਜੋ ਕੇਸ ਹੈ, ਇਹਦੇ ਵਿੱਚ ਸਾਰੇ ਆਪਣੀ ਆਪਣੀ ਜ਼ਮੀਨ ਤਿਆਰ ਕਰਨ ਡਏ। ਭਾਨਾ ਸਿੱਧੂ ਆਪਣੀ ਤੇ ਕਾਮਰੇਡ ਆਪਣੀ, ਕਿਸਾਨ ਜਥੇਬੰਦੀ ਆਪਣੀ, ਇਹ ਸਾਰੀ ਇਨਵੋਲਵਮੈਂਟ ਆਪਣੀ ਆਪਣੀ ਜ਼ਮੀਨ ਤਿਆਰ ਕਰਦੀ ਹੈ। ਕਾਮਰੇਡਾਂ ਦੀ ਜ਼ਮੀਨ ਜੋ ਖੁੱਸੀ ਹੋਈ, ਉਹਨੂੰ ਇਸ ਬਹਾਨੇ ਉਹ ਹਾਸਲ ਕਰਨਾ ਚਾਹ ਰਿਹਾ, ਬਸ ਹੋਰ ਕੋਈ ਕੇਸ ਨਹੀਂ ਹੈ। ਇਹ ਸਿਰਫ ਬਣਾਉਟੀ ਆ। ਭਗਵੰਤ ਮਾਨ ਆਪਣੀ ਜਗ੍ਹਾ ਖੇਲ ਖੇਡ ਰਿਹਾ ਤੇ ਇਹ ਆਪਣੀ ਜਗ੍ਹਾ ਗੇਮ ਖੇਡ ਰਿਹਾ।